ਅੱਗੇ ਵਧਾਂਗੇ, ਗੱਲ ਕਰਾਂਗੇ ਫਿਰੋਜ਼ਪੁਰ ਦੀ, ਜਿੱਥੇ ਪੁਲਿਸ ਨੇ ਕਾਰ ਸਵਾਰ ਚਾਰ ਸ਼ੱਕੀ ਵਿਅਕਤੀਆਂ ਤੇ ਫਾਇਰਿੰਗ ਕੀਤੀ ਹੈ। ਪੁਲਿਸ ਨੇ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸੀ ਤਾਂ ਕਾਰ ਸਵਾਰ ਨੇ ਪੁਲਿਸ ਤੇ ਕਾਰ ਚੜਾਉਣ ਦੀ ਕੋਸ਼ਿਸ਼ ਵੀ ਕੀਤੀ ਹੈ। ਤਾਂ ਵੱਡੀ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ। ਬਚਾਵ ਦੇ ਵਿੱਚ ਪੁਲਿਸ ਮੁਲਾਜ਼ਮ ਨੇ ਕਾਰ ਦੇ ਟਾਇਰ ਤੇ ਫਾਇਰਿੰਗ ਕੀਤੀ। ਹਾਲਾਂਕਿ ਮੁਲਜ਼ਮ ਕਾਰ ਭਜਾ ਕੇ ਫਰਾਰ ਹੋਏ ਸਨ। ਲਾਵਾਰਿਸ ਹਾਲਤ ਦੇ ਵਿੱਚ ਛੱਡ ਕੇ ਮੌਕੇ ਤੋਂ ਮੁਲਜ਼ਮ ਫਰਾਰ ਹੋ ਗਏ ਨੇ। ਤਾਂ ਪੁਲਿਸ ਦੇ ਵੱਲੋਂ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਵੱਡੀ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪੁਲਿਸ ਨੇ ਕਾਰ ਸਵਾਰ ਚਾਰ ਸ਼ੱਕੀ ਵਿਅਕਤੀਆਂ ਤੇ ਫਾਇਰਿੰਗ ਕੀਤੀ ਹੈ। ਕਾਰ ਰੋਕਣ ਦੀ ਕੋਸ਼ਿਸ਼ ਪੁਲਿਸ ਦੇ ਵੱਲੋਂ ਕੀਤੀ ਗਈ ਤਾਂ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੇ ਉੱਪਰ ਫਾਇਰਿੰਗ ਕਾਰ ਦੇ ਵਿੱਚ ਸਵਾਰ ਜੋ ਨੌਜਵਾਨ ਸਨ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਕਾਰ ਚੜਾਉਣ ਦੀ ਕੋਸ਼ਿਸ਼ ਵੀ ਪੁਲਿਸ ਦੇ ਉੱਪਰ ਕੀਤੀ ਗਈ ਤਾਂ ਬਚਾਅ ਦੇ ਵਿੱਚ ਕ੍ਰਾਸ ਫਾਇਰਿੰਗ ਕੀਤੀ ਗਈ ਪੁਲਿਸ ਦੇ ਮੁਲਾਜ਼ਮ ਦੇ ਵੱਲੋਂ ਅਤੇ ਕਾਰ ਦਾ ਜੋ ਟਾਇਰ ਹੈ ਉਸ ਤੇ ਫਾਇਰਿੰਗ ਕੀਤੀ ਗਈ। ਹਾਲਾਂਕਿ ਮੁਲਜ਼ਮ ਕਾਰ ਭਜਾ ਕੇ ਫਰਾਰ ਹੋਏ ਸਨ।
ਜਦੋਂ ਜਾਲੀਆਂ ਕਾਲੀਆਂ ਜਾਲੀਆਂ ਲੱਗੀਆਂ ਤੇ ਅਸੀਂ ਵੇਖਿਆ ਵੀ ਬੰਦੇ ਸ਼ੱਕੀ ਲੱਗਦੇ ਨੇ। ਅਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਉਹ ਕਹਿੰਦੇ, ਅਸੀਂ ਕਿਹਾ ਸਾਈਡ ਤੇ ਗੱਡੀ ਵੀਰ ਜੀ ਲਾਏ ਜੇ, ਟ੍ਰੈਫਿਕ ਬਹੁਤ ਸੀ। ਸਾਈਡ ਤੇ ਲਾਉਂਦੇ ਲਾਉਂਦੇ ਆਈ ਫਿਰ ਅੱਗ- ਅੱਗ- ਇਹ ਸਾਡੇ ਉੱਪਰ ਚੜਾਉਣ ਲੱਗੇ ਤੇ ਫਿਰ ਅਸੀਂ ਮੋਟਰਸਾਈਕਲ ਅੱਗੇ ਸਿੱਟਿਆ। ਚਾਰ ਜਣੇ ਸੀ।
ਤੇ ਉਹ ਕੋਈ ਫਾਇਰ ਵੀ ਹੋਏ ਨੇ ਜੀ?
ਫਾਇਰ ਫਿਰ ਅਸੀਂ ਅਹ, ਕੀਤੇ ਆ ਜੀ, ਅਸੀਂ ਗੱਡੀ ਦਾ ਟਾਇਰ ਟਾਇਰ ਵਿੱਚ ਕੀਤੇ ਆ ਆਪਣੇ ਬਚਾਅ ਲਈ। ਸਾਡੇ ਉੱਪਰ ਚੜਾਉਂਦੇ ਤੇ ਫਿਰ ਗੱ- ਅਸੀਂ ਫਾਇਰ ਪਬਲਿਕ ਦਾ ਵੇਖਦੇ ਹੋਏ ਅਸੀਂ ਤੇ ਫਿਰ ਅਸੀਂ ਨਹੀਂ, ਉਹਨਾਂ ਨੇ।
ਉਹਨਾਂ ਨੇ ਵੀ ਫਾਇਰ ਉਹਨਾਂ ਨੇ ਬਦਮਾਸ਼ਾਂ ਨੇ ਵੀ ਫਾਇਰ?
ਤਾਂ ਫਿਰੋਜ਼ਪੁਰ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪੁਲਿਸ ਨੇ ਕਾਰ ਸਵਾਰ ਚਾਰ ਸ਼ੱਕੀ ਵਿਅਕਤੀਆਂ ਤੇ ਫਾਇਰਿੰਗ ਕੀਤੀ। ਪੁਲਿਸ ਨੇ ਕਾਰ ਨੂੰ ਰੋਕਣ ਦਾ ਇਸ਼ਾਰਾ ਦਿੱਤਾ ਸੀ ਪਰ ਕਾਰ ਸਵਾਰ ਰੁਕੇ ਨਹੀਂ, ਉਲਟਾ ਪੁਲਿਸ ਨੇ ਕਾਰ ਦੇ ਉੱਪਰ। ਤਾਂ ਵਧੇਰੇ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਰਾਜੇਸ਼ ਕਟਾਰੀਆ ਜੁੜ ਚੁੱਕੇ ਨੇ, ਫੋਨ ਲਾਈਨ ਤੇ ਮੌਜੂਦ ਨੇ। ਰਾਜੇਸ਼, ਕੀ ਪੂਰਾ ਮਾਮਲਾ ਹੈ? ਪੁਲਿਸ ਨੇ ਚਾਰ ਵਿਅਕਤੀਆਂ ਨੂੰ ਉੱਤੇ ਫਾਇਰਿੰਗ ਕੀਤੀ ਹੈ, ਕਾਰ ਸਵਾਰ ਸਨ, ਰੋਕਣ ਦਾ ਇਸ਼ਾਰਾ ਕੀਤਾ, ਹਾਲਾਂਕਿ ਉਹ ਭੱਜਣ ਦੇ ਵਿੱਚ ਕਾਮਯਾਬ ਰਹੇ ਨੇ। ਕੀ ਅਪਡੇਟ ਹੈ ਪੂਰਾ ਇਸ ਮਾਮਲੇ ਤੇ?
ਜੀ ਜੀ ਬਿਲਕੁਲ, ਇਹ ਅੱਜ ਸ਼ਾਮ ਦੀ ਘਟਨਾ ਹੈਗੀ ਹੈ। ਅੱਡਾ ਖਾਈਵਾਲਾ ਦੇ ਰੇਲਵੇ ਕ੍ਰੋਸਿੰਗ ਦੇ ਉੱਪਰ ਜਿਹੜਾ ਹੈ ਇੱਕ ਵਾਈਟ ਕਲਰ ਦੀ ਕਾਰ ਜਾ ਰਹੀ ਸੀ, ਜਿਸ ਦੇ ਵਿੱਚ ਸ਼ੀਸ਼ਿਆਂ ਦੇ ਵਿੱਚ ਜਾਲੀਆਂ ਲੱਗੀਆਂ ਹੋਈਆਂ ਸੀ। ਪੁਲਿਸ ਵਾਲੇ ਉੱਥੇ ਮੌਜੂਦ ਸੀ। ਪੁਲਿਸ ਵਾਲਿਆਂ ਨੇ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਮਗਰ ਭੱਜ ਕੇ ਉਹਨਾਂ ਨੂੰ ਕਿਹਾ ਵੀ ਗੱਡੀ ਰੋਕੋ, ਲੇਕਿਨ ਉਹਨਾਂ ਨੇ ਗੱਡੀ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਔਰ ਪੁਲਿਸ ਵਾਲਿਆਂ ਦੇ ਉੱਪਰ ਗੋਲੀ ਜਿਹੜੀ ਹੈ ਕਾਰ ਚੜਾਉਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਆਪਣਾ ਮੋਟਰਸਾਈਕਲ ਅੱਗੇ ਸੁੱਟ ਕੇ ਔਰ ਉਹਨਾਂ ਨੂੰ ਰੋਕਣ ਦੀ ਨਾਕਾਮ ਕੋਸ਼ਿਸ਼ ਹੋਈ। ਫਿਰ ਪੁਲਿਸ ਨੇ ਜਿਹੜਾ ਹੈ ਜਿਹੜੇ ਥਾਣੇਦਾਰ ਉਸ ਤੇ ਮੌਕੇ ਤੇ ਮੌਜੂਦ ਹੈਗਾ ਸੀ, ਉਸਨੇ ਉਹਨਾਂ ਦੇ ਟਾਇਰ ਤੇ ਫਾਇਰ ਵੀ ਕੀਤਾ, ਲੇਕਿਨ ਇਸ ਦੇ ਬਾਵਜੂਦ ਵੀ ਉਹ ਬਦਮਾਸ਼ ਰੁਕੇ ਨਹੀਂ, ਉਹ ਕਿਸੇ ਤਰੀਕੇ ਵੀ ਮੋਟਰਸਾਈਕਲ ਨੂੰ ਥੱਲੇ ਰੋਂਦੇ ਹੋਏ ਉਹਨਾਂ ਨੇ ਗੱਡੀ ਭਜਾਉਣ ਦੀ ਜਿਹੜੀ ਹੈ ਭਜਾ ਲਿੱਤੀ ਔਰ ਪੁਲਿਸ ਜਿਹੜੀ ਹੈ ਪਿੱਛੇ ਰਹਿ ਗਈ, ਕਿਉਂਕਿ ਉਹ ਬੜਾ ਭੀੜ ਭਾੜ ਵਾਲਾ ਇਲਾਕਾ ਹੈਗਾ ਔਰ ਉਹ ਰੇਲਵੇ ਕ੍ਰਾਸਿੰਗ ਉਦੋਂ ਖੁੱਲੀ ਸੀ, ਕਾਫੀ ਲੋਕ ਜਿਹੜੇ ਹੈ ਉੱਥੇ ਚੱਲ ਸਕਦੇ ਸੀ ਔਰ ਜਾਨ ਮਾਲ ਦਾ ਵੀ ਕਿਸੇ ਦਾ ਵੀ ਨੁਕਸਾਨ ਹੋ ਸਕਦਾ ਸੀ। ਲੇਕਿਨ ਥੋੜੀ ਦੂਰ ਅੱਗੇ ਜਾ ਕੇ, ਕਰੀਬ ਢਾਈ ਤਿੰਨ ਕਿਲੋਮੀਟਰ ਦੇ ਅੱਗੇ ਜਾ ਕੇ, ਜਿੱਥੇ ਕਿ ਕਿਲੇ ਵਾਲਾ ਚੌਕ ਹੈਗਾ, ਉੱਥੇ ਆਸੇ ਪਾਸੇ ਦੋਵੇਂ ਪਾਸੇ ਸੜਕ ਸੜਕ ਦੇ ਸੰਘਣੀਆਂ ਝਾੜੀਆਂ ਹੈਗੀਆਂ ਔਰ ਆਰਮੀ ਦੀ ਖਾਲੀ ਜ਼ਮੀਨ ਪਈ ਹੈ, ਜਿੱਥੇ ਉਹਨਾਂ ਨੇ ਝਾੜੀਆਂ ਦਾ ਫਾਇਦਾ ਉਠਾਉਂਦੇ ਹੋਏ ਕਾਰ ਨੂੰ ਉਹਨੇ ਅੰਦਰ ਖੜੀ ਕਰਕੇ ਔਰ ਉੱਥੋਂ ਭੱਜਣ 'ਚ ਫਰਾਰ ਹੋ ਗਏ। ਔਰ ਪੁਲਿਸ ਜਿਹੜੀ ਹੈ ਕਾਰ ਨੂੰ ਬਰਾਮਦ ਕਰ ਲਿੱਤਾ। ਕਾਰ ਦੇ ਅੰਦਰੋਂ ਹਾਲੇ ਤੱਕ ਕੁਝ ਨਹੀਂ ਮਿਲਿਆ, ਲੇਕਿਨ ਪੁਲਿਸ ਜਿਹੜੀ ਹੈ ਉਹਨਾਂ ਚਾਰ ਬਦਮਾਸ਼ਾਂ ਦੀ ਭਾਲ ਕਰ ਰਹੀ ਹੈ।
ਠੀਕ ਹੈ ਰਾਜੇਸ਼ ਜੀ, ਕੀ ਨਾਕਾ ਲਗਾਇਆ ਗਿਆ ਸੀ ਪੁਲਿਸ ਦੇ ਵੱਲੋਂ?
ਜੀ, ਰੂਟੀਨ ਦੇ ਵਿੱਚ ਚੈਕਿੰਗ ਲਈ ਹਰ ਪਾਸੇ, ਹਰ ਸ਼ਹਿਰ ਦੇ ਹਰ ਪੁਆਇੰਟ ਦੇ ਉੱਪਰ ਜਿਹੜੇ ਪੁਲਿਸ ਦੇ ਨਾਕੇ ਲੱਗੇ ਹੁੰਦੇ ਆ।
ਜੀ
ਜਦੋਂ ਇਹ ਸ਼ੱਕੀ ਕਾਰ ਜਿਸ ਦੀਆਂ ਜਾਲੀਆਂ, ਜਿਸ ਤੇ ਬੈਨ ਲੱਗਾ ਹੋਇਆ ਪੰਜਾਬ ਦੇ ਵਿੱਚ ਕਿ ਆਲ ਓਵਰ ਇੰਡੀਆ ਤੇ ਬੈਨ ਲੱਗਾ ਹੋਇਆ ਕਿ ਅਸੀਂ ਕਾਰ ਤੇ ਫਿਲਮ ਜਾਂ ਕਾਲੀ ਜਾਲੀਆਂ ਨਹੀਂ ਲਗਾ ਸਕਦੇ, ਜਦੋਂ ਪੁਲਿਸ ਨੇ ਇਹ ਦੇਖਿਆ ਕਿ ਇਹ ਚਾਰ ਲੋਕ ਨੇ ਔਰ ਕਾਰ ਦੇ ਅੰਦਰ ਬੈਠੇ ਹੋਏ ਨੇ ਔਰ ਜਾਲੀਆਂ ਲੱਗੀਆਂ ਹੋਈਆਂ, ਤਾਂ ਪੁਲਿਸ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ।
ਜੀ ਜੀ
ਜਿਸ ਤੋਂ ਬਾਅਦ ਕਾਰ ਜਿਹੜੀ ਹੈ, ਕਿਉਂਕਿ ਉਹ ਸ਼ੱਕੀ ਵਿਅਕਤੀ ਸੀਗੇ ਤਾਂ ਹੀ ਉਹ ਰੁਕੇ ਨਹੀਂ ਔਰ ਉਹਨਾਂ ਨੇ ਪੁਲਿਸ ਦੇ ਉੱਪਰ ਵੀ ਕਾਰ ਚਲਾਉਣ ਦੀ ਕੋਸ਼ਿਸ਼ ਕੀਤੀ। ਮੋਟਰਸਾਈਕਲ ਥੱਲੇ ਰੋਂਦਿਆਂ ਬਾਅਦ ਚ ਜਦੋਂ ਹੈ ਥਾਣੇਦਾਰ ਨੂੰ ਉਹਨਾਂ ਦੇ ਟਾਇਰ ਤੇ ਇੱਕ ਫਾਇਰ ਵੀ ਕੀਤਾ, ਲੇਕਿਨ ਇਸ ਦੇ ਬਾਵਜੂਦ ਉਹ ਕਾਰ ਭਜਾ ਕੇ ਨਿਕਲ ਗਏ ਉੱਥੋਂ। ਜੀ।
ਠੀਕ ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਰਾਜੇਸ਼ ਜੀ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਫਿਰੋਜ਼ਪੁਰ ਦੇ ਵਿੱਚ ਪੁਲਿਸ ਨੇ ਚਾਰ ਸ਼ੱਕੀ ਵਿਅਕਤੀਆਂ ਤੇ ਫਾਇਰਿੰਗ ਕੀਤੀ, ਹਾਲਾਂਕਿ ਉਹਨਾਂ ਦੇ ਵੱਲੋਂ ਵੀ ਫਾਇਰਿੰਗ ਕੀਤੀ ਗਈ। ਤਾਂ ਪੁਲਿਸ ਮੁਲਾਜ਼ਮ ਤੇ ਨੇ ਕਾਰ ਦੇ ਟਾਇਰ ਤੇ ਫਾਇਰਿੰਗ ਵੀ ਕੀਤੀ, ਪਰ ਮੁਲਜ਼ਮ ਜਿਹੜੇ ਨੇ ਉਹ ਮੌਕੇ ਤੋਂ ਭੱਜਣ ਦੇ ਵਿੱਚ ਕਾਮਯਾਬ ਰਹੇ ਨੇ। ਲਵਾਰਿਸ ਹਾਲਤ ਦੇ ਵਿੱਚ ਕਾਰ ਛੱਡ ਕੇ ਮੌਕੇ ਤੋਂ ਮੁਲਜ਼ਮ ਫਰਾਰ ਹੋ ਗਏ ਨੇ। ਹੁਣ ਪੁਲਿਸ ਦੇ ਵੱਲੋਂ ਮੁਲਜ਼ਮਾਂ ਦੀ ਤਲਾਸ਼ ਕੀਤੀ ਜਾ ਰਹੀ ਹੈ।